ਭੰਗੂ ਪ੍ਰਾਪਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ। ਬਚਨ ਕਲੋਨੀ, ਮਲਤਾਨੀਆ ਰੋਡ ਦੇ ਬਿਲਕੁਲ ਨੇੜੇ। ਕੋਠੀ ਇੱਕ ਸੌ ਪੱਚੀ ਗਜ ਦੀ ਆ। ਡਿਮਾਂਡ ਇਹਨਾਂ ਦੀ ਸੈਂਤੀ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ। ਕੋਠੀ ਸਿੰਗਲ ਸਟੋਰੀ ਹੈ। ਬਹੁਤ ਵਧੀਆ ਕੋਠੀ ਬਣੀ ਵੀ ਹੈ, ਨਿਊ ਕੋਠੀ ਹੈ। ਦੋ ਬੈੱਡਰੂਮ ਹੈ, ਦੋ ਬਾਥਰੂਮ ਬਣੇ ਹੋਏ ਹੈ, ਇੱਕ ਬੈੱਡਰੂਮ ਨਾਲ ਅਟੈਚ ਹੈ। ਆ ਲੌਬੀ ਆ ਗਈ ਜੀ ਤੇ ਨਾਲ ਹੀ ਇਹਦੇ ਡਰਾਇੰਗ ਰੂਮ ਆ ਗਿਆ। ਆ ਡਰਾਇੰਗ ਰੂਮ ਆ ਗਿਆ ਜੀ ਤੇ ਕਿਚਨ ਆ ਗਿਆ। ਓਪਨ ਕਿਚਨ ਹੈ ਲੌਬੀ ਦੇ ਵਿੱਚ ਤੇ ਦੋ ਬੈੱਡਰੂਮ ਬਣੇ ਹੋਏ ਆ। ਆ ਕਿਚਨ ਆ ਗਿਆ ਜੀ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ। ਦੋ ਬੈੱਡਰੂਮ ਹੈ, ਲੌਬੀ ਹੈ, ਡਰਾਇੰਗ ਰੂਮ ਹੈ ਤੇ ਪੂਜਾ ਰੂਮ ਵੀ ਬਣਿਆ ਹੋਇਆ ਇਹਦੇ ਵਿੱਚ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ ਤਾਂ Facebook ਤੇ Instagram ਤੇ ਫੋਲੋ ਕਰ ਦਿਓ ਤਾਂ ਕਿ ਤੁਹਾਡੇ ਤਾਈਂ ਸਾਡੀ ਵੀਡੀਓ ਪਹੁੰਚ ਸਕੇ। ਕਿਸੇ ਵੀਰ ਭਰਾ ਨੇ ਐਡ ਕਰਾਉਣੀ, ਐਡ ਦਾ ਕੋਈ ਪੈਸਾ ਨਹੀਂ। ਕਿਤੇ ਵੀ ਐਡ ਕਰਾਉਣੀ ਹੈ, ਕਿਤੋਂ ਦੀ ਵੀ, ਸ਼ਹਿਰ ਦੀ, ਮੰਡੀ ਦੀ, ਪਿੰਡ ਦੀ, ਐਡ ਬਿਲਕੁਲ ਫ੍ਰੀ ਹੈ। ਐਡ ਦਾ ਅਸੀਂ ਕੋਈ ਪੈਸਾ ਨਹੀਂ ਲੈਂਦੇਗੇ। ਘਰ ਤੁਹਾਡੇ ਆ ਕੇ ਐਡ ਵੀ ਬਣਾ ਕੇ ਲਿਜਾ ਸਕਦੇ ਆ ਤੇ ਜੇ ਦੂਰ ਹੈ ਤੇ ਤੁਸੀਂ ਖੁਦ ਬਣਾ ਕੇ ਭੇਜੋ, ਕੋਠੀ ਤੁਹਾਡੀ ਸੇਲ ਕਰ ਦਾਂਗੇ। ਬਹੁਤ ਹੀ ਵਧੀਆ ਨਿਊ ਕੋਠੀ ਬਣੀ ਵੀ ਹੈ। ਆਪਾਂ ਨਵੀਆਂ ਨਵੀਆਂ ਕੋਠੀਆਂ ਲੈ ਕੇ ਤੁਹਾਡੇ ਲਈ ਹਾਜ਼ਰ ਹਾਜ਼ਰ ਹਾਂ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।